ਹਾਂਜੀ ਮੰਤਰੀ ਸਾਹਿਬ, ਦੱਸ ਦਿਓ ਅੱਜ ਜਿਹੜੇ
ਅੱਜ ਅਸੀਂ ਪਰੋਲਾ ਪਿੰਡ ਦੇ ਵਿੱਚ ਸੱਭਿਆਚਾਰਕ ਤੇ ਖੇਡ ਮੇਲਾ, ਇੱਥੇ ਮੇਲੇ ਦੇ ਵਿੱਚ ਸਾਡੇ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਬਹਿਲ ਸਾਹਿਬ, ਰਮਨ ਬਹਿਲ ਜੀ ਨੇ ਸੱਦਾ ਦਿੱਤਾ ਸੀਗਾ। ਉਹਨਾਂ ਦੇ ਸੱਦੇ ਤੇ ਪਿੰਡ 'ਚ ਬਹੁਤ ਵਧੀਆ ਪ੍ਰੋਗਰਾਮ ਹੁੰਦਾ, ਉਹਦੇ 'ਚ ਆਏ ਹਾਂ। ਸਾਡੇ ਮਾਨਯੋਗ ਮੁੱਖ ਮੰਤਰੀ ਮਾਨ ਸਾਹਿਬ ਦਾ ਇਹ ਪ੍ਰੋਗਰਾਮ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ, ਤੇ ਪੰਜਾਬ ਨੂੰ ਜੇ ਆਪਾਂ ਰੰਗਲਾ ਪੰਜਾਬ ਦੇਖਣਾ ਤੇ ਪੰਜਾਬ ਦੇ ਅੰਦਰ ਖੇਡਾਂ, ਸੱਭਿਆਚਾਰਕ ਮੇਲੇ ਉਹ ਬਹੁਤ ਜ਼ਰੂਰੀ ਹੈ। ਸੋ ਮੈਂ ਪਿੰਡ ਵਾਲਿਆਂ ਨੂੰ ਵਧਾਈ ਦੇਣ ਆਇਆ ਸੀ ਕਿ ਉਹਨਾਂ ਨੇ ਇੱਕ ਚੰਗੀ ਪਿਰਤ ਪਾਈ ਆ, ਹਰ ਸਾਲ ਮੇਲਾ ਲਾਉਂਦੇ ਆ। ਆ ਕੇ ਬੜਾ ਮਨ ਖੁਸ਼ ਹੋਇਆ। ਜੇ ਮਹਾਰਾਜ ਸੱਚੇ ਪਾਤਸ਼ਾਹ ਕਰੂ ਤਾਂ ਅਗਲੀ ਵਾਰ ਵੀ ਜ਼ਰੂਰ ਮੇਲੇ ਦੇ ਵਿੱਚ ਆਵਾਂਗੇ। ਠੀਕ, ਲੱਖ ਰੁਪਏ ਜਿੰਨੀ ਮੰਗੀ ਸੀ ਉਹਨੇ ਦੇ ਦਿੱਤੀ। ਹੋਰ ਦੱਸੋ ਕੀ ਕਰਨਾ?
ਆਉਣ ਕਿੰਨੇ ਤੇ ਸਰ ਕੀ ਕਰੀਏ ਆਮ ਆਮ ਆਦਮੀ ਪਾਰਟੀ?
ਪਿੰਡਾਂ ਦਾ ਚੰਗਾ ਜਿਹੜਾ ਵਿਕਾਸ ਕਰ ਰਹੇ, ਪਿੰਡਾਂ ਦੇ ਵਿੱਚ ਅਸੀਂ ਜਿਹੜੀਆਂ ਮੁਹੱਲਾ ਕਲੀਨਿਕ ਬਣਾ ਰਹੇ ਹਾਂ, ਸਕੂਲ ਜਿਹੜੇ ਆ ਸਕੂਲ ਆਫ ਐਮੀਨੈਂਸ ਬਣਾ ਰਹੇ ਹਾਂ, ਔਰ ਖਾਸ ਤੌਰ ਤੇ ਜਿਹੜੀ ਸਪੋਰਟਸ ਹੈ ਉਹਨੂੰ ਡਿਵੈਲਪ ਕਰਨ ਵਾਸਤੇ ਪਿੰਡਾਂ ਤੋਂ ਲੈ ਕੇ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਤੇ ਸਟੇਟ ਲੈਵਲ ਤੇ ਆਪਣੇ ਜਿਹੜੇ ਖਿਡਾਰੀ ਜਿਹੜੇ ਸਟੇਟ ਖੇਡਦੇ ਆ, ਨੈਸ਼ਨਲ ਖੇਡਦੇ ਆ, ਏਸ਼ੀਅਨ ਖੇਡਦੇ ਆ, ਇੰਟਰਨੈਸ਼ਨਲ ਖੇਡਦੇ ਆ, ਉਹਨਾਂ ਸਾਰੇ ਖਿਡਾਰੀਆਂ ਨੂੰ ਚੰਗੀ ਟ੍ਰੇਨਿੰਗ ਦੇ ਕੇ ਇੱਕ ਵਧੀਆ ਖਿਡਾਰੀ ਬਣਾਉਣਾ, ਜਿਹਦੇ ਨਾਲ ਪੰਜਾਬ ਦਾ ਨਾਂ ਜਿਹੜਾ ਉਹ ਰੋਸ਼ਨ ਹੋ ਸਕੇ।
ਅੱਜ ਵਰਸੋਲੇ ਪਿੰਡ ਵਿੱਚ ਬਾਬਾ ਗੁੱਜਾ ਪੀਰ ਛਿੰਝ ਮੇਲਾ ਕਰਾਇਆ ਜਾ ਰਿਹਾ। ਅੱਜ ਇਸ ਵਿੱਚ ਮੁੱਖ ਮਹਿਮਾਨ ਕੁਲਦੀਪ ਸਿੰਘ ਧਾਲੀਵਾਲ, ਸ਼ੈਰੀ ਕਲਸੀ, ਅਹ ਰਮਨ ਬਹਿਲ ਜੀ, chairman Health System Corporation Punjab ਅਹ ਪਹੁੰਚੇ ਸੀਗੇ। ਗੁਰਦਾਸਪੁਰ ਔਰ ਕਪੂਰਥਲਾ ਵਿੱਚ ਕਬੱਡੀ ਮੈਚ ਹੋਣਾ, ਜਿਹੜਾ ਜਿੱਤੇਗਾ ਉਹਨੂੰ ਪੈਂਹਠ ਹਜ਼ਾਰ ਰੁਪਇਆ, ਜਿਹੜਾ ਹਾਰੇਗਾ ਉਹਨੂੰ ਪਚਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਜਾਣਾ। ਹਾਂਜੀ, ਅਹ ਮੇਲੇ ਵਾਸਤੇ ਤਿੰਨ ਲੱਖ ਦੀ ਗ੍ਰਾਂਟ ਦੇ ਕੇ ਗਏ ਜੀ। ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ। ਕਾਫੀ ਗੈਦਰਿੰਗ ਆ, ਦੋ ਹਜ਼ਾਰ ਪਲੱਸ ਲੋਕ ਆਏ ਹੋਏ ਆ। ਦੇਖੋ, ਜਿੱਦਾਂ ਮਹਾਰਾਜ ਕਰੇਗਾ ਜੀ, ਉਹ ਜਿਸ ਤਰ੍ਹਾਂ ਦਾ ਹੁਕਮ ਹੋਏਗਾ ਦਾਤੇ ਦਾ, ਉਸ ਤਰ੍ਹਾਂ ਕਰਾਂਗੇ ਜੀ। Thank you.
ਮੰਤਰੀ ਸਾਹਿਬ, ਦੱਸ ਦਿਓ ਜਿਹੜੇ
ਅੱਜ ਅਸੀਂ ਪਰੋਲਾ ਪਿੰਡ ਦੇ ਵਿੱਚ ਸੱਭਿਆਚਾਰਕ ਤੇ ਖੇਡ ਮੇਲਾ, ਇੱਥੇ ਮੇਲੇ ਦੇ ਵਿੱਚ ਸਾਡੇ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਬਹਿਲ ਸਾਹਿਬ, ਰਮਨ ਬਹਿਲ ਜੀ ਨੇ ਸੱਦਾ ਦਿੱਤਾ ਸੀਗਾ। ਉਹਨਾਂ ਦੇ ਸੱਦੇ ਤੇ ਪਿੰਡ 'ਚ ਬਹੁਤ ਵਧੀਆ ਪ੍ਰੋਗਰਾਮ ਹੁੰਦਾ, ਉਹਦੇ 'ਚ ਆਏ ਹਾਂ। ਸਾਡੇ ਮਾਨਯੋਗ ਮੁੱਖ ਮੰਤਰੀ ਮਾਨ ਸਾਹਿਬ ਦਾ ਇਹ ਪ੍ਰੋਗਰਾਮ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ, ਤੇ ਪੰਜਾਬ ਨੂੰ ਜੇ ਆਪਾਂ ਰੰਗਲਾ ਪੰਜਾਬ ਦੇਖਣਾ ਤੇ ਪੰਜਾਬ ਦੇ ਅੰਦਰ ਖੇਡਾਂ, ਸੱਭਿਆਚਾਰਕ ਮੇਲੇ ਉਹ ਬਹੁਤ ਜ਼ਰੂਰੀ ਹੈ। ਸੋ ਮੈਂ ਪਿੰਡ ਵਾਲਿਆਂ ਨੂੰ ਵਧਾਈ ਦੇਣ ਆਇਆ ਸੀ ਕਿ ਉਹਨਾਂ ਨੇ ਇੱਕ ਚੰਗੀ ਪਿਰਤ ਪਾਈ ਆ, ਹਰ ਸਾਲ ਮੇਲਾ ਲਾਉਂਦੇ ਆ। ਆ ਕੇ ਬੜਾ ਮਨ ਖੁਸ਼ ਹੋਇਆ। ਜੇ ਮਹਾਰਾਜ ਸੱਚੇ ਪਾਤਸ਼ਾਹ ਕਰੂ ਤਾਂ ਅਗਲੀ ਵਾਰ ਵੀ ਜ਼ਰੂਰ ਮੇਲੇ ਦੇ ਵਿੱਚ ਆਵਾਂਗੇ। ਠੀਕ, ਲੱਖ ਰੁਪਏ ਜਿੰਨੀ ਮੰਗੀ ਸੀ ਉਹਨੇ ਦੇ ਦਿੱਤੀ। ਹੋਰ ਦੱਸੋ ਕੀ ਕਰਨਾ?
ਆਣੇ ਕਿੰਨੇ ਤੇ ਸਰ ਕੀ ਕਰੀਏ ਆਮ ਆਮ ਆਦਮੀ ਪਾਰਟੀ?
ਪਿੰਡਾਂ ਦਾ ਚੰਗਾ ਜਿਹੜਾ ਵਿਕਾਸ ਕਰ ਰਹੇ, ਪਿੰਡਾਂ ਦੇ ਵਿੱਚ ਅਸੀਂ ਜਿਹੜੀਆਂ ਮੁਹੱਲਾ ਕਲੀਨਿਕ ਬਣਾ ਰਹੇ ਹਾਂ, ਸਕੂਲ ਜਿਹੜੇ ਆ ਸਕੂਲ ਆਫ ਐਮੀਨੈਂਸ ਬਣਾ ਰਹੇ ਹਾਂ, ਔਰ ਖਾਸ ਤੌਰ ਤੇ ਜਿਹੜੀ ਸਪੋਰਟਸ ਹੈ ਉਹਨੂੰ ਡਿਵੈਲਪ ਕਰਨ ਵਾਸਤੇ ਪਿੰਡਾਂ ਤੋਂ ਲੈ ਕੇ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਤੇ ਸਟੇਟ ਲੈਵਲ ਤੇ ਆਪਣੇ ਜਿਹੜੇ ਖਿਡਾਰੀ ਜਿਹੜੇ ਸਟੇਟ ਖੇਡਦੇ ਆ, ਨੈਸ਼ਨਲ ਖੇਡਦੇ ਆ, ਏਸ਼ੀਅਨ ਖੇਡਦੇ ਆ, ਇੰਟਰਨੈਸ਼ਨਲ ਖੇਡਦੇ ਆ, ਉਹਨਾਂ ਸਾਰੇ ਖਿਡਾਰੀਆਂ ਨੂੰ ਚੰਗੀ ਟ੍ਰੇਨਿੰਗ ਦੇ ਕੇ ਇੱਕ ਵਧੀਆ ਖਿਡਾਰੀ ਬਣਾਉਣਾ, ਜਿਹਦੇ ਨਾਲ ਪੰਜਾਬ ਦਾ ਨਾਂ ਜਿਹੜਾ ਉਹ ਰੋਸ਼ਨ ਹੋ ਸਕੇ।
ਅੱਜ ਵਰਸੋਲੇ ਪਿੰਡ ਵਿੱਚ ਬਾਬਾ ਗੁੱਜਾ ਪੀਰ ਛਿੰਝ ਮੇਲਾ ਕਰਾਇਆ ਜਾ ਰਿਹਾ। ਅੱਜ ਇਸ ਵਿੱਚ ਮੁੱਖ ਮਹਿਮਾਨ ਕੁਲਦੀਪ ਸਿੰਘ ਧਾਲੀਵਾਲ, ਸ਼ੈਰੀ ਕਲਸੀ, ਅਹ ਰਮਨ ਬਹਿਲ ਜੀ, chairman health system corporation Punjab ਅਹ ਪਹੁੰਚੇ ਸੀਗੇ। ਗੁਰਦਾਸਪੁਰ ਔਰ ਕਪੂਰਥਲਾ ਵਿੱਚ ਕਬੱਡੀ ਮੈਚ ਹੋਣਾ, ਜਿਹੜਾ ਜਿੱਤੇਗਾ ਉਹਨੂੰ ਪੈਂਹਠ ਹਜ਼ਾਰ ਰੁਪਇਆ, ਜਿਹੜਾ ਹਾਰੇਗਾ ਉਹਨੂੰ ਪਚਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਜਾਣਾ। ਹਾਂਜੀ, ਅਹ ਮੇਲੇ ਵਾਸਤੇ ਤਿੰਨ ਲੱਖ ਦੀ ਗ੍ਰਾਂਟ ਦੇ ਕੇ ਗਏ ਜੀ। ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ। ਕਾਫੀ ਗੈਦਰਿੰਗ ਆ, ਦੋ ਹਜ਼ਾਰ ਪਲੱਸ ਲੋਕ ਆਏ ਹੋਏ ਆ। ਦੇਖੋ, ਜਿੱਦਾਂ ਮਹਾਰਾਜ ਕਰੇਗਾ ਜੀ, ਉਹ ਜਿਸ ਤਰ੍ਹਾਂ ਦਾ ਹੁਕਮ ਹੋਏਗਾ ਦਾਤੇ ਦਾ, ਉਸ ਤਰ੍ਹਾਂ ਕਰਾਂਗੇ ਜੀ। Thank you.